ਕਹਿ ਦੋ, ਭਾਵੇਂ ਇੱਥੇ ਕਹੋ, ਭਾਵੇਂ ਘਰ ਜਾ ਕੇ ਕਿਹਾ ਜੇ। ਉਹਦਾ ਪੰਜਾਹ ਰੁਪਏ ਜੀ, ਉਹਦਾ ਪੰਜਾਹ ਰੁਪਏ। ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਕਹਿ ਦੋ, ਭਾਵੇਂ ਇੱਥੇ ਕਹਿ ਦੋ, ਭਾਵੇਂ ਘਰ ਜਾ ਕੇ ਕਿਹਾ ਜੇ। ਫ੍ਰੀ ਸੇਵਾ ਜੇ, ਫ੍ਰੀ ਸੇਵਾ ਵੀਰ ਜੀ, ਫ੍ਰੀ ਸੇਵਾ ਜੇ। ਆ ਜਾਓ, ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਕਹਿਣਾ। ਆਓ ਜੀ ਆਓ, ਠੀਕ ਹੈ ਜੀ, ਆ ਜਾਓ, ਆ ਜਾਓ। ਉਹਦਾ ਪੰਜਾਹ ਰੁਪਏ ਹੈਗੇ ਜੇ। ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਕਹਿ ਦੋ, ਭਾਵੇਂ ਇੱਥੇ ਕਹਿ ਦੋ, ਭਾਵੇਂ ਘਰ ਜਾ ਕੇ ਕਿਹਾ ਜੇ। ਫ੍ਰੀ ਸੇਵਾ ਜੇ, ਕੋਈ ਕੰਡੀਸ਼ਨ ਨਹੀਂ। ਤੁਸੀਂ ਇੱਥੇ ਹੀ ਕਹਿਣਾ, ਭਾਵੇਂ ਘਰ ਜਾ ਕੇ ਕਿਹਾ ਜੇ, ਤੁਹਾਡਾ ਦਿਲ ਜਾਣਦਾ। ਉਹਦਾ ਪੰਜਾਹ ਰੁਪਏ।
ਧੰਨ ਧੰਨ ਬਾਬਾ ਦੀਪ ਸਿੰਘ।
ਤੇਰਾਂ ਵਾਰੀ ਕਿਹਾ ਬੇਟੇ, ਕੋਈ ਗੱਲ ਨਹੀਂ, ਭਾਵੇਂ ਘਰ ਜਾ ਕੇ ਕਿਹਾ ਜੀ, ਕੋਈ ਗੱਲ ਨਹੀਂ।
ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ
ਪਿਆਰ ਨਾਲ ਕਹੀਦਾ ਹੁੰਦਾ ਹੈ।
ਧੰਨ ਧੰਨ ਬਾਬਾ ਦੀਪ ਸਿੰਘ, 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 ਧੰਨ ਧੰਨ ਬਾਬਾ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ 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 ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੁੱਲੇ ਨਾ ਆਉਂਦਿਆਂ ਨੂੰ ਆਹ ਟਾਈਮ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿਣਾ। ਕਹਿ ਦੋ, ਭਾਵੇਂ ਇੱਥੇ ਕਹੋ, ਭਾਵੇਂ ਘਰ ਜਾ ਕੇ ਕਿਹਾ ਜੇ। ਉਹਦਾ ਪੰਜਾਹ ਰੁਪਏ ਜੀ, ਉਹਦਾ ਪੰਜਾਹ ਰੁਪਏ। ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਕਹਿ ਦੋ, ਭਾਵੇਂ ਇੱਥੇ ਕਹਿ ਦੋ, ਭਾਵੇਂ ਘਰ ਜਾ ਕੇ ਕਿਹਾ ਜੇ। ਫ੍ਰੀ ਸੇਵਾ ਜੇ, ਫ੍ਰੀ ਸੇਵਾ ਵੀਰ ਜੀ, ਫ੍ਰੀ ਸੇਵਾ ਜੇ। ਆ ਜਾਓ, ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਕਹਿਣਾ। ਆਓ ਜੀ ਆਓ, ਠੀਕ ਹੈ ਜੀ, ਆ ਜਾਓ, ਆ ਜਾਓ। ਉਹਦਾ ਪੰਜਾਹ ਰੁਪਏ ਹੈਗੇ ਜੇ। ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਕਹਿ ਦੋ, ਭਾਵੇਂ ਇੱਥੇ ਕਹਿ ਦੋ, ਭਾਵੇਂ ਘਰ ਜਾ ਕੇ ਕਿਹਾ ਜੇ। ਫ੍ਰੀ ਸੇਵਾ ਜੇ, ਕੋਈ ਕੰਡੀਸ਼ਨ ਨਹੀਂ। ਤੁਸੀਂ ਇੱਥੇ ਹੀ ਕਹਿਣਾ, ਭਾਵੇਂ ਘਰ ਜਾ ਕੇ ਕਿਹਾ ਜੇ, ਤੁਹਾਡਾ ਦਿਲ ਜਾਣਦਾ। ਉਹਦਾ ਪੰਜਾਹ ਰੁਪਏ।
ਧੰਨ ਧੰਨ ਬਾਬਾ ਦੀਪ ਸਿੰਘ।
ਤੇਰਾਂ ਵਾਰੀ ਕਿਹਾ ਬੇਟੇ, ਕੋਈ ਗੱਲ ਨਹੀਂ, ਭਾਵੇਂ ਘਰ ਜਾ ਕੇ ਕਿਹਾ ਜੀ, ਕੋਈ ਗੱਲ ਨਹੀਂ।
ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ
ਪਿਆਰ ਨਾਲ ਕਹੀਦਾ ਹੁੰਦਾ ਹੈ।
ਧੰਨ ਧੰਨ ਬਾਬਾ ਦੀਪ ਸਿੰਘ, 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 ਧੰਨ ਧੰਨ ਬਾਬਾ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ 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 ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੁੱਲੇ ਨਾ ਆਉਂਦਿਆਂ ਨੂੰ ਆਹ ਟਾਈਮ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿਣਾ।